ਹਾਂਜੀ ਲੜਕੇ ਦਾ ਕੀ ਨਾਂ ਜੀ? ਮੁਹੰਮਦ ਮਸਤਾਕ ਉਮਰ ਸੀ 18 ਸਾਲ। ਉਹਨਾਂ ਕੋ ਚੱਲਣ ਦੇ ਝਗੜਾ ਦਾ ਪੁਲਿਸ ਆਈ। ਹਾਂਜੀ। ਤਾਂ ਨਾਲੋਂ ਬੰਦੇ ਆਏ ਤਾਂ ਪੁਲਿਸ ਨੇ ਮਗਰ ਨੂੰ ਮੋੜ ਕੇ ਦੋ ਕਿਲੇ ਹਟਮੀ। ਤਾਂ ਬੰਦੇ ਮਗਰ ਪੈ ਗਏ। ਬੰਦੇ ਕਿਹੜੇ ਸੀ? ਜਵੇਰ ਸਿੰਘ ਕੀਪਾ ਸਿੰਘ ਹਾਂ। ਸੁਖਵੀਰ ਸਿੰਘ ਪੱਤਲਖਾ। ਠੀਕ ਆ। ਤਾਂ ਉਹਨਾਂ ਦਰਿਆ ਛਾਲ ਮਾਰਤੀ 6 ਬੰਦੇ ਜਿਹੜੇ ਸੀ ਦਰਿਆ ਦੇ। 5 ਚੱਲ ਕੇ ਪਾਰ ਤੇ ਇੱਕ ਮੁੰਡਾ ਚੜਿਆ। ਉਹ ਮੁੰਡਾ ਤੁਹਾਡਾ ਲੜਕਾ ਸੀ? ਹਾਂ ਸਾਡਾ ਲੜਕਾ ਸੀ। ਇਹ ਤਾਂ ਸਾਡੇ ਦਾ ਕੋਈ ਸੁਨਾਈ ਹੈ ਨਹੀਂ ਬਾਜੀ ਜਨੂ ਦੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ ਤਾਂ ਇੱਥੇ ਸਾਨੂੰ ਨਾ ਪੁੱਛਦਾ ਕੋਈ ਨਹੀਂ ਜਿੱਦਾਂ ਕੋਈ ਢੰਗ ਨਾਲ ਲੜਿਆ ਉਹ ਨਹੀਂ ਕੋਈ ਤੇ ਸਾਡੇ ਘਰ ਤੇ ਆ ਕੇ ਕੀ ਕੀ ਮੰਗ ਕਰਦੇ ਪ੍ਰਸ਼ਾਦ ਨੂੰ ਸਾਡੀ ਇਹੋ ਹੀ ਹੈ ਸਾਡਾ ਬੱਚਾ ਲੱਭਣਾ ਚਾਹੀਦਾ ਜੋ ਸਜਾਈ ਉਹ ਕਰਨੀ ਚਾਹੀਦੀ ਸਭ ਤੋਂ ਪਹਿਲਾਂ ਤਾਂ ਬਹੁਤ ਮੰਦ ਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁਜਰਪਾਈ ਚਾਰੇ ਦਾ ਮੁੰਡੇ ਨੇ ਜਨੇ ਦਰਿਆ ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ ਉਹ ਬੜੀ ਮੰਦ ਭਾਗੀ ਗੱਲ ਆ ਬਈ ਬਹੁਤ ਮਾੜਾ ਹੋਇਆ ਔਰ ਹੋਇਆ ਕਿਉਂ ਜਿਹੜੀ ਸਭ ਤੋਂ ਵੱਡੀ ਗੱਲ ਆ ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵਈਆ ਆਪਣੇ ਆਪ ਨੂੰ ਆਖਦਾ ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚਾ ਕੇ ਕੁੱਟਿਆ ਗਿਆ ਸੀਗਾ ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ ਇੱਕ ਸਾਈਡ ਤੋਂ 23 24 25 ਦਾ ਇੱਕ ਸਾਈਡ ਤੋਂ 23 24 22 ਦਾ ਪਰਚਾ ਰਜਿਸਟਰਡ ਸੀ ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਕੋ ਪਹਿਲਾ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅਧਿਰੀ ਇੱਥੇ ਆ ਗਿਆ ਚਲੋ ਅਸੀਂ ਸੀਨੀਅਰ ਅਫਸ ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜਿਆ ਉਹ ਇਹਨਾਂ ਦੇ ਪਿੱਛੇ ਲਾ ਲੇ ਭੀ ਮੈਂ ਫੜ ਕੇ ਜਿਹੜਾ ਲਾਉਨੇ ਆ ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਹੂ ਸਹਾਈ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ 5-7 ਜਣੇ ਆ ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ ਮੇਰੀ ਤੇ ਅਰਦਾਸ ਆ ਉਸ ਪਰਮਾ ਇੱਥੇ ਡਿਪਟੀ ਸਾਹਿਬ ਆਏ ਨੇ ਐਸਐਚਓ ਸਾਹਿਬ ਆਏ ਨੇ ਭਾਜੀ ਰਵਿੰਦਰ ਆਏ ਨੇ ਇੱਥੇ ਠਣਦਾਰ ਹਰਜਿੰਦਰ ਆ ਸਾਰੇ ਆਏ ਨੇ ਸਮੁੱਚੀ ਟੀਮ ਆਈ ਆ ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਮਿਲਾ ਦੰਨੇ ਆ ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣ ਜਿੱਥੇ ਨਾ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਢਾਈ ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ ਔਰ ਮੈਂ ਇਹਨਾਂ ਦੇ ਨਾਲ ਖਲੋਤਾ ਇੰਚ ਇੰਚ ਤੇ ਖਲੋਤਾ ਮੈਂ ਮੇਰੇ ਸਮੁੱਚੇ ਐਮਸੀ ਖੜੇ ਆ ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ ਗੁੱਜਰ ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆਂ ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਤੇ ਗਾੜੀ ਜਾਂਦਾ ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾਈ ਤੀ ਗਈ ਆ ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸੁਬਾਨ ਨਾਲ ਗੱਲ ਹਾਂ ਅਗਰ ਅਫਸਰ ਸੁਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਆ ਅਫਸਰ ਸੁਬਾਨ ਨਾਲ ਕੋਈ 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਾਂਗੇ ਸਾਰਾ ਕੁਝ ਕਰਾਂਗੇ ਹੁਣੇ ਜਿਹੜੇ ਆ ਉਥੇ ਨਾਲ ਜਾ ਰਹੇ ਪਰ ਇਹ ਬਹੁਤ ਮਾੜਾ ਹੋਇਆ ਲੜਕੀ ਮਸਾਕ ਅਹਿਮਦ ਉਲਕੇ ਦਾ ਜਿਹੜਾ ਨਾਮ ਆ ਕਿੰਨੀ ਉਮਰ ਹੈ 17 ਸਾਲ ਦੀ ਉਮਰ ਹੈ ਨੌਜਵਾਨ ਮੁੰਡਾ ਸੀਗਾ ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰਪਾਈ ਚਰਾ ਹੋਵੇ ਮਿਸੀ ਭਾਈ ਚਰਾ ਹੋਵੇ ਜੱਟ ਸਿਕ ਭਾਈ ਚਰਾ ਹੋਵੇ ਸ਼ੈਣੀ ਬਰਾਦਰੀ ਕੋਈ ਵੀ ਬਰਾਦਰੀ ਹੋਵੇ ਪਰ ਪੁੱਤ ਪੁੱਤ ਹੁੰਦਾ ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਹੈ ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਐਸ ਉਮਰ ਚ ਚਲੇ ਜਾਣਾ ਇਸ ਤੋਂ ਵੱਡਾ ਕੋਈ ਕਹਿਰ ਨਹੀਂ ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਜਿਹੜਾ ਵਾਲੀ